ਮੇਰਾ ਕਦੇ ਕਦੇ ਚਿੱਤ ਕਰਦਾ ਮਰਨ ਨੂੰ ਵੀ ਜਿੱਦਣ ਮਰਾਂ ਮੈਂ ਆਪਣੇ ਸਾਥੀ ਨੂੰ ਨਾਲ ਲੈ ਕੇ ਜਾਵਾਂ ਤੇ ਉੱਤੇ ਜਾ ਕੇ ਵੀ ਅਸੀਂ ਕੋਈ ਆਪਣਾ ਸਹਾਇਕ ਧੰਦਾ ਤੋਰ ਸਕੀਏ।
ਹੂੰ। ਠੀਕ। ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਦਾ Jeet updates ਚੈਨਲ ਤੇ ਸਵਾਗਤ ਹੈ। ਦਰਸ਼ਕੋ, ਸਫਲ ਕਿਸਾਨ ਸੀਰੀਜ਼ ਦਾ ਅਗਲਾ ਐਪੀਸੋਡ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜੀਤ ਮੁਰਗੀ ਪਾਲਣ ਫਾਰਮ। ਤੇ ਆਜੋ ਤੁਹਾਡੀ ਮਿਸਟਰ ਜੀਤ ਸਿੰਘ ਦੇ ਨਾਲ ਮੁਲਾਕਾਤ ਕਰਾਉਣਾ ਜੋ ਅਸਫਲ ਮੁਰਗੀ ਪਾਲਣ ਦਾ ਕਿੱਤਾ ਕਰ। ਆਜੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਿਸਟਰ ਜੀਤ ਸਿੰਘ ਜੀ, ਅਸੀਂ ਤੁਹਾਡਾ ਇੱਥੇ ਫਿਲਮਾਉਣ ਦੇ ਲਈ ਆਏ ਹਾਂ ਡੇਅਰੀ ਇਹਦਾ ਮੁਰਗੀ ਪਾਲਣ ਦਾ ਕਿੱਤਾ ਜੀ।
ਹਾਂਜੀ।
ਤੇ ਅਸੀਂ ਵੇਖ ਰਹੇ ਸੀ ਬਹੁਤ ਸੋਹਣਾ ਤੁਸੀਂ ਸ਼ੈੱਡ ਬਣਾਇਆ ਜੀ, ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ। ਤੇ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਸੀ ਕਿ ਤੁਸੀਂ ਕਿੱਥੋਂ ਮੋਟੀਵੇਸ਼ਨ ਲਈ, ਕਿੱਥੋਂ ਟ੍ਰੇਨਿੰਗ ਲਈ, ਕਿਵੇਂ ਤੁਹਾਡੇ ਮਨ 'ਚ ਵਿਚਾਰ ਆਇਆ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਤਾਂ ਮੈਨੂੰ ਸ਼ੁਰੂ ਤੋਂ ਸਹਾਇਕ ਧੰਦਿਆਂ ਵੱਲ ਥੋੜ੍ਹਾ ਜਿਹਾ ਖਿੱਚ ਜ਼ਿਆਦਾ ਸੀ।
ਠੀਕ ਹੈ।
ਘਰ ਦੇ ਵਿੱਚ ਡੈਰੀ ਫਾਰਮ ਸੀ, ਉਸ ਨੂੰ ਸੋਚਦਿਆਂ ਮੈਂ ਕਿ ਇੱਕ ਸਹਾਇਕ ਧੰਦਾ ਹੋਰ ਬਣਾਇਆ ਜਾਵੇ, ਤਾਂ ਉਸ ਨੂੰ ਮੁੱਖ ਰੱਖਦਿਆਂ ਮੈਂ ਸੋਚਿਆ ਵੀ ਮੁਰਗੀ ਪਾਲਣ ਦਾ ਧੰਦਾ ਕਿਉਂ ਨਾ ਕਰਿਆ ਜਾਵੇ।
ਠੀਕ ਹੈ।
ਇਸ ਦੇ ਵਿੱਚ ਸਬਸਿਡੀ ਬਹੁਤ ਮਿਲਦੀ ਸੀ ਤੇ ਪ੍ਰੋਫਿਟ ਵੀ ਬਹੁਤ ਸੀ।
ਠੀਕ ਹੈ ਜੀ।
ਤੇ ਜਦੋਂ ਮੈਂ ਇਸ ਬਾਰੇ ਘਰੇ ਆਪਣੇ ਪਰਿਵਾਰ ਨਾਲ ਗੱਲ ਕਰੀ ਤਾਂ ਉਹਨਾਂ ਨੇ ਮੈਨੂੰ ਵਰਲਡ ਯੂਨੀਵਰਸਿਟੀ ਆਫ ਜਗੀਰਦਾਸ ਉਰਫ ਚੰਮੂ ਵਿਖੇ ਮੇਰਾ ਦਾਖਲਾ ਕਰਵਾਇਆ। ਤਾਂ ਉੱਥੇ ਦੋ ਤੋਂ ਢਾਈ ਸਾਲ ਲਾਉਣ ਤੋਂ ਬਾਅਦ ਤਾਂ ਮੈਂ ਇਸ ਪੋਲਟਰੀ ਫਾਰਮ ਦਾ ਨੀਂਹ ਪੱਥਰ ਰੱਖਿਆ।
ਠੀਕ ਠੀਕ ਹੈ ਜੀ।
ਤਾਂ ਉੱਥੋਂ ਕੰਮ ਸ਼ੁਰੂ ਹੁੰਦਾ ਗਿਆ।
ਠੀਕ ਹੈ ਜੀ। ਤੇ ਮਿਸਟਰ ਜੀਤ ਸਿੰਘ ਜੀ, ਜਿਵੇਂ ਅਸੀਂ ਦੇਖ ਰਹੇ ਹਾਂ ਸ਼ੈੱਡ ਹੁਣ ਖਾਲੀ ਪਿਆ ਹੈ, ਤੁਹਾਡੀਆਂ ਮੁਰਗੀਆਂ ਵਗੈਰਾ ਹੁਣ ਕਿੱਥੇ ਨੇ ਜੀ? ਤਾਂ ਹੁਣ ਇਹ ਸਫਲ ਕਿਵੇਂ ਹੋਇਆ ਤੁਹਾਡਾ ਕੰਮ ਜੀ, ਇਹਦੇ ਬਾਰੇ ਜਾਣਨਾ ਪਾਓ।
ਇਸ ਸਹਾਇਕ ਧੰਦੇ ਦੇ ਵਿੱਚ ਮੇਰੇ ਤੋਂ ਇੱਕ ਛੋਟੀ ਜਿਹੀ ਗਲਤੀ ਹੋ ਗਈ।
ਕੀ?
ਤੇ ਕਹਿੰਦੇ ਨਹੀਂ ਸੀ ਹੁੰਦੇ ਸਿਆਣੇ ਵੀ ਮੁਰਗੀ ਦਾ ਪੋਲਟਰੀ ਫਾਰਮ ਮੁਰਗੀਆਂ ਦਾ ਫਾਰਮ ਹੈ। ਤਾਂ ਮੈਂ ਮੁਰਗੀਆਂ ਦਾ ਫਾਰਮ ਦੇ ਵਿੱਚ ਮੁਰਗੀਆਂ ਤਾਂ ਰੱਖ ਬੈਠਾ, ਕੋਈ ਮੁਰਗਾ ਨਹੀਂ ਰੱਖਿਆ।
ਹਾਂਜੀ। ਅੱਛਾ ਜੀ।
ਹਾਂਜੀ, ਇਸ ਕਰਕੇ ਤਾਂ ਕ੍ਰਾਸ ਨਹੀਂ ਕਰਾਏ ਗਏ ਜੇ, ਤਾਂ ਕਿਤੇ ਸਾਡੇ ਤੋਂ ਆਂਡੇ ਦੀ ਪੈਦਾਵਾਰ ਨਹੀਂ ਹੋਈ, ਤਾਂ ਇਸ ਕਰਕੇ ਧੰਦਾ ਸਾਡਾ ਘੱਟ ਦੇ ਵਿੱਚ ਜਾਣਾ ਸ਼ੁਰੂ ਹੋਇਆ।
ਠੀਕ ਹੈ ਜੀ, ਫਿਰ ਕ੍ਰੋਸ ਨਹੀਂ ਕਰਾਏ ਗਏ? ਠੀਕ ਹੈ ਜੀ।
ਤੇ ਕੁਛ ਮੈਨੂੰ ਸ਼ੁਰੂ ਤੋਂ ਖਾਣ ਪੀਣ ਦਾ ਬਹੁਤ ਸ਼ੌਂਕ ਸੀ। ਮੇਰੇ ਯਾਰ ਮਿੱਤਰ ਸ਼ਾਮ ਨੂੰ ਆ ਜਾਂਦੇ, ਦਾਰੂ ਉਹ ਲਿਆਉਂਦੇ ਸੀ, ਮੁਰਗੀ ਅਸੀਂ ਇੱਥੋਂ ਕੱਢ ਲੈਂਦੇ ਸੀ।
ਠੀਕ। ਅੱਛਾ ਜੀ। ਅੱਛਾ ਜੀ, ਤੇ ਫਿਰ ਮੁਰਗੀਆਂ ਐਂ ਹੀ ਖਾ ਗਈ ਸਾਰੀਆਂ?
ਮੁਰਗੀਆਂ ਐਵੇਂ ਖਾ ਗਏ।
ਸੋ ਮਿਸਟਰ ਜੀਤ ਸਿੰਘ ਜੀ, ਤੁਸੀਂ ਸਾਰੀਆਂ ਮੁਰਗੀਆਂ ਜੋ ਫਾਰਮ ਦੀਆਂ ਸੀ ਸਾਰੀਆਂ ਹੀ ਦਾਰੂ ਨਾਲ ਖਾ ਗਏ ਜੀ?
ਨਾ, ਸਾਰੀਆਂ ਖਾਧੀਆਂ ਨਹੀਂ। ਕੁਛ ਮੈਨੂੰ ਜਦੋਂ ਮੈਂ ਉੱਥੇ ਸਹਾਇਕ ਧੰਦੇ ਦੇ ਕੋਰਸ ਕਰਨ ਗਿਆ ਸੀ, ਉਹਨਾਂ ਨੇ ਦੱਸਿਆ ਵੀ ਇਹ ਜੋ ਮੁਰਗੀ ਫਾਰਮ ਹੈ ਇਹ ਹਵਾ ਹਾਰੇ ਦੇ ਵਿੱਚ ਚਾਹੀਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਉਹ ਹਵਾ ਹਾਰੇ ਨੂੰ ਮੈਂ ਜ਼ਿਆਦਾ ਸੀਰੀਅਸ ਲੈ ਗਿਆ, ਉਸ ਨੂੰ ਮੁੱਖ ਰੱਖਦਿਆਂ ਮੈਂ ਆਲੇ ਦੁਆਲੇ ਕੋਈ ਬਾੜ ਕੋਈ ਜਾਲੀ ਕੁਛ ਨਹੀਂ ਲਗਾਈ।
ਅੱਛਾ ਜੀ।
ਤਾਂ ਕੁਛ ਮੁਰਗੀਆਂ ਤਾਂ ਆਪਣੀ ਮਰਜ਼ੀ ਨਾਲ ਹੀ ਚਲਾ ਗਈਆਂ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਤੇ ਕੁਛ ਫਿਰ ਜਾਨਵਰ ਨੇ ਜਿਵੇਂ ਕੁੱਤੇ ਵਗੈਰਾ, ਬਿੱਲੇ ਵਗੈਰਾ, ਉਹ ਖਾ ਗਏ ਹੋਣਗੇ।
ਕੁੱਤੇ ਬਿੱਲੀਆਂ ਉਹ ਖਾ ਗਏ।
ਠੀਕ ਹੈ। ਤੇ ਮਿਸਟਰ ਜੀਤ ਸਿੰਘ ਜੀ, ਹੁਣ ਤੁਸੀਂ ਇਹਨੂੰ ਦੁਬਾਰਾ ਬਣਾਉਣ ਦਾ ਨਹੀਂ ਸੋਚਿਆ ਜਾਂ ਦੁਬਾਰਾ ਇਹਨੂੰ ਸ਼ੁਰੂ ਕਰਨ ਦਾ ਕੋਈ ਪਲਾਨ ਨਹੀਂ?
ਸੋਚਿਆ ਤਾਂ ਬਹੁਤ ਵਾਰ ਹੈ, ਪਰ ਕੋਈ ਮਿਸਤਰੀ ਨਹੀਂ ਮੰਨ ਰਿਹਾ। ਤੇ
ਕਾਰ ਕਾਰਨ ਕੀ ਜੀ ਮਿਸਤਰੀ ਨਾ ਮੰਨਣ ਦਾ?
ਉਹ ਕਹਿੰਦੇ ਵੀ ਇੱਥੋਂ ਮੁਸ਼ਕ ਬਹੁਤ ਜ਼ਿਆਦਾ ਆ ਰਹੀ ਹੈ ਬੱਚਿਆਂ ਦੀ।
ਅੱਛਾ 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 ਜੀ। ਤੇ ਜਿਵੇਂ ਅਸੀਂ ਦੇਖ ਰਹੇ ਸੀ ਵੀ ਤੁਸੀਂ ਦੱਸਿਆ, ਸਾਰੀ ਸਟੋਰੀ ਦੱਸੀ ਹੈ, ਤੇ ਤੁਹਾਨੂੰ ਇਹ ਮੁਰਗੀ ਪਾਲਣ ਦੇ ਵਿੱਚ ਫਾਇਦਾ ਕਿਹੜੀ ਚੀਜ਼ ਦਾ ਹੋਇਆ ਜੀ, ਬਚਿਆ ਕੀ ਜੀ ਤੁਹਾਨੂੰ?
ਹਾਂਜੀ। ਸਾਨੂੰ ਫਾਇਦੇ ਤਾਂ ਬਹੁਤ ਹੋਏ ਨੇ, ਜਿਵੇਂ ਕਿ ਸ਼ਾਮ ਨੂੰ ਨਹੀਂ ਜਿੱਥੇ ਪੰਜ ਸੱਤ ਸੌ ਦੀ ਬੋਤਲ ਲੈਣੀ, ਨਾਲ ਪੰਜ ਚਾਰ ਸੌ ਦਾ ਮੀਟ ਲੈਣਾ ਪੈਂਦਾ ਸੀ, ਉਹ ਮੁਰਗੀਆਂ ਫਿਰ ਇੱਥੋਂ ਹੀ ਆਈ ਗਈਆਂ।
ਹਾਂਜੀ। ਠੀਕ ਹੈ ਜੀ।
ਹਾਂਜੀ, ਮੈਨੂੰ ਉਹ ਮੀਟ ਵਾਲੇ ਪੈਸੇ ਕੁੱਲ ਮਿਲਾ ਕੇ ਬਚੇ ਹੀ ਨਹੀਂ।
ਤੇ ਆਰਥਿਕ ਪੱਖੋਂ ਤੁਹਾਨੂੰ ਕੀ ਬਚਿਆ ਜੀ ਇੱਥੋਂ?
ਆਰਥਿਕ ਪੱਖੋਂ ਮੈਨੂੰ ਬਹੁਤ ਸਾਰੀਆਂ ਮੁਰਗੀਆਂ ਦੀਆਂ ਬਿੱਠਾਂ ਬਚੀਆਂ ਨੇ।
ਅੱਛਾ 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 ਅੱਛਾ। ਤੇ ਉਹ ਕਿੰਨੇ ਕੁ ਦੀਆਂ ਵੇਚਤੀਆਂ ਜੀ ਬਿੱਠਾਂ?
ਹਜੇ ਤਾਂ ਮੈਂ ਸਰਚ ਆਪਰੇਸ਼ਨ ਚਲਾ ਰਿਹਾ ਜੀ ਉਸ ਬਿੱਠਾਂ ਨੂੰ ਇਕੱਠਾ ਕਰਨ ਦਾ।
ਠੀਕ ਆ, ਮੈਂ ਦੇਖ ਵੀ ਰਿਹਾ ਸੀ ਤੁਸੀਂ ਇਕੱਠਿਆ ਕਰ ਰਹੇ ਸੀ।
ਹਾਂ,
ਨੇ ਵੀਰ ਜੀ, ਇਹ ਕੌਣ ਹੈ ਜੀ ਤੇ ਇਹਨਾਂ ਦਾ ਆਪਣੇ ਨਾਲ ਕੀ ਉਹ ਹੈ ਜੀ?
ਇਹਨਾਂ ਦਾ ਨਾਮ ਕਾਲੀ ਚਰਨ ਹੈ ਜੀ।
ਠੀਕ ਹੈ ਜੀ।
ਇਹਨਾਂ ਦਾ ਨਾਮ ਹੈ ਬਲੇਲਰ ਦਾਸ। ਇਹ ਸ਼ੁਰੂ ਤੋਂ ਹੀ ਮੇਰੇ ਨਾਲ ਨੇ, ਜਦੋਂ ਦਾ ਮੈਂ ਸਹਾਇਕ ਧੰਦੇ ਵਿੱਚ ਵੜਿਆ ਇਹਨਾਂ ਦਾ ਬਹੁਤ ਯੋਗਦਾਨ ਰਿਹਾ ਇਸ ਧੰਦੇ ਨੂੰ ਉਰੇ ਤੱਕ ਪਹੁੰਚਾਉਣ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਜਾਣੀ ਕਹਿ ਰਿਹਾ ਜਾਵੇ ਤੁਹਾਡੀ ਸੱਜੀ ਬਾਂਹ ਨੇ ਜੀ।
ਹਾਂਜੀ,
ਠੀਕ ਹੈ ਜੀ, ਇਹਨਾਂ ਦਾ ਯੋਗਦਾਨ ਕਿਵੇਂ ਹੈ ਜੀ ਤੁਹਾਡੇ ਧੰਦੇ ਦੇ ਵਿੱਚ?
ਇਹਨਾਂ ਨੇ ਇਸ ਪੋਲਟਰੀ ਫਾਰਮ ਦੀ ਨੀਂਹ ਇਹਨਾਂ ਦੇ ਇਹ ਸ਼ੁਭ ਹੱਥਾਂ ਨੇ ਰੱਖੀ ਸੀ, ਉਸ ਕਰਕੇ ਅੱਜ ਮੇਰਾ ਪੋਲਟਰੀ ਫਾਰਮ ਬਹੁਤ ਜ਼ਿਆਦਾ ਘਾਟੇ ਦੇ ਵਿੱਚ ਗਿਆ।
ਠੀਕ ਹੈ। ਠੀਕ ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਕਹਿ ਲਿਆ ਜਾਵੇ ਇਹ ਤੁਹਾਡੀ ਸੱਜੀ ਬਾਂਹ ਨੇ ਜੀ।
ਹਾਂਜੀ,
ਠੀਕ ਹੈ ਜੀ, ਤੇ ਇਹਨਾਂ ਦਾ ਕੀ ਕੀ ਯੋਗਦਾਨ ਹੈ ਜੀ?
ਇਹਨਾਂ ਦਾ ਇਸ ਧੰਦੇ ਧੰਦੇ ਨੂੰ ਸ਼ੁਰੂ ਤੋਂ ਲੈ ਕੇ ਅ- ਅਸਫਲ ਕਰਨ ਤੱਕ ਇਹਨਾਂ ਦਾ ਬਹੁਤ ਸਾਰਾ ਯੋਗਦਾਨ ਰਿਹਾ ਤੇ ਲਗਭਗ ਅੱਧ ਤੋਂ ਜ਼ਿਆਦਾ ਮੁਰਗੇ ਇਹਨਾਂ ਦੇ ਢਿੱਡ ਵਿੱਚ ਗਏ ਨੇ।
ਹਾਂਜੀ। ਅੱਛਾ ਅੱਛਾ, ਜਿਹੜੇ ਦਾਰੂ ਨਾਲ ਮੁਰਗੇ ਖਾਦੇ ਨੇ ਜੀ, ਜ਼ਿਆਦਾ ਇਹਨਾਂ ਦੇ ਢਿੱਡ 'ਚ ਗਏ ਨੇ।
ਹਾਂਜੀ,
ਠੀਕ ਹੈ ਜੀ, ਤੇ ਹੋਰ ਜੀ ਉਦੋਂ ਇਲਾਵਾ ਇਹਨਾਂ ਦਾ ਕੀ ਯੋਗਦਾਨ ਹੈ ਜੀ?
ਇਹਨਾਂ ਦਾ ਯੋਗਦਾਨ ਹੈ, ਮੈਂ ਡਿਪਰੈਸ਼ਨ ਚਲ ਗਿਆ ਸੀ ਤਾਂ ਇਹਨਾਂ ਦਾ ਇੱਕ ਮਿੱਤਰ ਸੀ ਡਾਕਟਰ ਪ੍ਰਕਾਸ਼ ਭੱਟੀ, ਤਾਂ ਇਹਨਾਂ ਨੇ ਉਸ ਡਾਕਟਰ ਤੋਂ ਮੇਰੀ ਡਿਪਰੈਸ਼ਨ ਦੀ ਦਵਾਈ ਸ਼ੁਰੂ ਕਰਾਈ ਗਈ।
ਠੀਕ ਹੈ ਜੀ।
ਤਾਂ
ਠੀਕ ਹੈ ਜੀ, ਫਿਰ ਹੁਣ ਤੁਸੀਂ ਨਾਲੇ ਰੱਖਦੇ ਹੋ ਜੀ ਇਹਨਾਂ ਨੂੰ?
ਹਾਂਜੀ, ਹੁਣ ਮੇਰਾ ਕਦੇ ਕਦੇ ਚਿੱਤ ਕਰਦਾ ਮਰਨ ਨੂੰ ਵੀ ਜਿੱਦਣ ਮਰਾਂ ਮੈਂ ਆਪਣੇ ਸਾਥੀ ਨੂੰ ਨਾਲ ਲੈ ਕੇ ਜਾਵਾਂ, ਵੀ ਉੱਤੇ ਜਾ ਕੇ ਵੀ ਅਸੀਂ ਕੋਈ ਆਪਣਾ ਸਹਾਇਕ ਧੰਦਾ ਤੋਰ ਸਕੀਏ।
ਹੂੰ। ਠੀਕ।